ਮੈਂ ਜਗਮੋਹਨ ਸ਼ਿਵਾਲਾ ਬੋਹੜ ਵਾਲੇ ਤੋਂ ਆਪਣੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਆ ਕੇ ਇੱਥੇ ਰੌਣਕ ਲਾਈ ਹੈ ਤੇ ਸਾਡਾ ਹੌਸਲਾ ਅਫਜ਼ਾਈ ਕੀਤੀ ਹੈ ਤੇ ਸਾਡੇ ਨਾਲ ਖਲੋ ਗਏ ਨੇ। ਸਾਨੂੰ ਇੰਨੀ ਬੜੀ ਮਿਹਰਬਾਨੀ ਇਹਨਾਂ ਦੀ, ਬਹੁਤ ਬਹੁਤ ਸ਼ੁਕਰੀਆ ਸਾਰੇ ਭੈਣ ਭਰਾਵਾਂ ਦਾ ਜੀ।
ਧੰਨਵਾਦ ਜੀ।
ਧੰਨਵਾਦ ਜੀ।
ਮੈਂ ਦਵਿੰਦਰ ਕੁਮਾਰ ਸ਼ਰਮਾ, ਜੈ ਸ਼੍ਰੀ ਰਾਮ। ਅੱਜ ਮੰਦਰ ਸ਼ਿਵਾਲਾ ਬੋਹੜ ਵਿਖੇ ਪੁਰਾਣੇ ਰਿਸਪੈਕਟਡ ਸਾਡੇ ਪ੍ਰਧਾਨਾਂ ਜਾਂ ਮੈਂਬਰ ਸਾਹਿਬਾਨ ਦੀ ਸਹਿਮਤੀ ਨਾਲ ਅੱਜ ਮੀਟਿੰਗ ਰੱਖੀ ਗਈ ਹੈ। ਉਸ ਮੀਟਿੰਗ ਦੇ ਵਿੱਚ ਨਵੀਂ ਟੀਮ ਜਿਹੜੀ ਹੈ ਨਾਲ ਐਡ ਕੀਤੀ ਗਈ ਇਹਨਾਂ ਦੀ ਸਹਿਮਤੀ ਦੇ ਨਾਲ, ਔਰ ਰਲ ਕੇ ਇਸ ਮੰਦਰ ਦੇ ਸੁਧਾਰ ਵਾਸਤੇ ਕੰਮ ਕਰਨ ਵਾਸਤੇ ਅੱਜ ਪ੍ਰਣ ਲਿਆ ਗਿਆ ਹੈ। ਇਹ ਸਾਰੀ ਟੀਮ ਜਿਹੜੀ ਆ ਰਲ ਕੇ ਕੰਮ ਕਰੇਗੀ, ਕੈਸ਼ ਦਾ ਕੰਮ ਸੰਭਾਲੇਗੀ, ਸਟੋਰ ਦਾ ਕੰਮ ਸੰਭਾਲੇਗੀ, ਜਿੱਥੇ ਵੀ ਕਿਤੇ ਡਿਊਟੀ ਲਾਈ ਜਾਵੇਗੀ ਉਹ ਬੜੀ ਆਪਣੀ ਇਮਾਨਦਾਰੀ ਨਾਲ ਡਿਊਟੀ ਨਿਭਾਈ ਜਾਵੇਗੀ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮੇਰਾ ਨਾਮ ਸੰਜੀਵ ਸ਼ਰਮਾ ਵਾ। ਅੱਜ ਬਹੁਤ ਖੁਸ਼ੀ ਦਾ ਦਿਨ ਹੈਗਾ ਵਾ ਕਿ ਸਾਰੇ ਇਲਾਕਾ ਨਿਵਾਸੀ ਅੱਜ ਇਕੱਠੇ ਬੋਹੜ ਸ਼ਿਵਾਲਾ ਮੰਦਿਰ ਵਿੱਚ ਹੋਏ ਆ, ਜਿਹਦੇ ਵਿੱਚ ਅੱਜ ਬੜਾ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ ਆ। ਸਾਡੇ ਜਿਹੜੇ ਪੁਰਾਣੇ ਮੈਂਬਰ ਜਿਹੜੇ ਹੈਗੇ ਸੀ ਇੱਥੇ, ਉਹਨਾਂ ਤੇ ਅੱਜ ਨਵੀਂ ਇੱਕ ਕਮੇਟੀ ਵੀ ਨਾਲ ਬਣਾਈ ਗਈ ਹੈਗੀ ਆ, ਜਿਹਦੇ ਵਿੱਚ ਕੈਸ਼ੀਅਰ ਦੇ ਵਿੱਚ 6 ਮੈਂਬਰ ਆ, ਸਟੋਰ ਦੇ ਵਿੱਚ 3 ਮੈਂਬਰ ਆ ਔਰ 3 ਜਿਹੜੇ ਸੁਪਰਵਾਈਜ਼ਰ ਕਰਨਗੇ ਉਹ ਹੈਗੇ ਆ। ਮਤਲਬ ਕਿ ਮਨ ਅੱਜ ਬੜਾ ਖੁਸ਼ ਹੈਗਾ ਵਾ ਕਿ ਅੱਜ ਜਿਹੜਾ ਬੋਹੜ ਸ਼ਿਵਾਲੇ ਵਿੱਚ ਮਤਲਬ ਕਿ ਹੁਣ ਬਹੁਤ ਮਤਲਬ ਕਿ ਅੱਗੇ ਵੀ ਬਹੁਤ ਤਰੱਕੀ ਕੀਤੀ ਆ ਤੇ ਹੁਣ ਵੀ ਅਗਾਂਹ ਸਾਰੇ ਰਲ ਮਿਲ ਕੇ ਅਸੀਂ ਜੈ ਸ਼੍ਰੀ ਰਾਮ।
ਰਾਕੇਸ਼ ਹਾਂਡਾ ਜੀ ਨਾਮ ਹੈ। ਅੱਜ ਇੱਥੇ ਜਵਾਹਰ ਨਗਰ ਬੋਹੜ ਵਾਲੇ ਸ਼ਿਵਾਲੇ ਇਲਾਕਾ ਨਿਵਾਸੀਆਂ ਦੀ ਮੀਟਿੰਗ ਹੋਈ ਆ, ਉਹਦੇ ਵਿੱਚ ਸਾਰਿਆਂ ਦੀ ਸਰਬਸੰਮਤੀ ਦੇ ਨਾਲ ਪੁਰਾਣੀ ਕਮੇਟੀ ਨੂੰ ਥੋੜ੍ਹਾ ਜਿਹਾ ਵੱਡਾ ਕਰਕੇ 11 ਮੈਂਬਰੀ ਕਮੇਟੀ ਚੁਣੀ ਗਈ ਆ। ਉਹ 11 ਮੈਂਬਰੀ ਕਮੇਟੀ ਸਰਬਸੰਮਤੀ ਨਾਲ ਚੁਣੀ ਗਈ ਆ। ਅੱਗੇ ਤੋਂ ਉਹ ਜਿਹੜੀ 11 ਮੈਂਬਰੀ ਕਮੇਟੀ ਆ, ਜਿਹਦੇ 'ਚ ਵਾਧਾ ਕੀਤਾ ਗਿਆ ਵਾ, ਉਹ ਅੱਗੇ ਤੋਂ ਮੰਦਰ ਦੇ ਡਿਵੈਲਪ ਵਾਸਤੇ, ਮੰਦਰ ਦੇ ਰੱਖ ਰਖਾਅ ਵਾਸਤੇ ਜਾਂ ਜੋ ਵੀ ਤਿਉਹਾਰ ਆਉਣਗੇ ਉਹਨਾਂ ਨੂੰ ਮੈਨੇਜ ਕਰਨ ਵਾਸਤੇ ਇਹ ਟੀਮ ਸਾਰਾ ਕੰਮ ਕਰੂਗੀ ਅਤੇ ਇਲਾਕਾ ਨਿਵਾਸੀ ਉਹਨਾਂ ਦਾ ਸਹਿਯੋਗ ਕਰਨਗੇ। ਧੰਨਵਾਦ ਜੀ, ਜੈ ਸ਼੍ਰੀ ਰਾਮ।
ਮੇਰਾ ਨਾਮ ਪਵਨ ਬਿਆਲਾ, ਬੋਹੜ ਵਾਲੇ ਸ਼ਿਵਾਲੇ ਮੰਦਿਰ ਤੋਂ। ਅੱਜ ਮਿਤੀ 18/2 ਅੱਜ ਇੱਕ ਮੀਟਿੰਗ ਹੋਈ ਆ। ਜਿਹੜੀ ਪੁਰਾਣੀ ਕਮੇਟੀ ਸੀ, ਜਿੱਦਾਂ ਸਾਰੇ ਸਾਥੀਆਂ ਨੇ ਦੱਸਿਆ, ਬਹੁਤ ਸੋਹਣਾ ਕੰਮ ਕੀਤਾ, ਪਰ ਕੁਛ ਜਿਹੜੇ ਸਾਥੀ ਉਹਨਾਂ ਨੇ ਜਾਣ ਕਰਕੇ ਅੱਜ ਇਹਨਾਂ ਨੇ ਇਹ ਕਮੇਟੀ ਦਾ ਵਿਸਤਾਰ ਕੀਤਾ, ਜਿਹਦੇ ਵਿੱਚ ਕੈਸ਼ ਦੇ ਵਿੱਚ 6 ਮੈਂਬਰਾਂ ਦੀ ਡਿਊਟੀ ਲਾਈ ਗਈ ਆ, ਜਿਨ੍ਹਾਂ 'ਚ ਆਪਣੇ ਦੀਪਕ ਭਾਟੀਆ ਜੀ, ਹਾਂਡਾ ਜੀ, ਜਤਿੰਦਰ ਜੀ, ਦਵਿੰਦਰ ਜੀ, ਸੰਜੀਵ ਜੀ ਅਤੇ ਕੁਲਵਿੰਦਰ ਜੀ। ਇਹਨਾਂ ਦੀ ਕੈਸ਼ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਗਈ ਆ ਵੀ ਸਾਰਿਆਂ ਕੈਸ਼ ਦਾ ਕੰਮ ਇਹਨਾਂ ਨੇ ਦੇਖਣਾ। ਨਾਲ ਦੇ ਨਾਲ ਆਪਣੇ ਜਿਹੜੇ ਪੁਰਾਣੇ ਮੈਂਬਰ ਸੀਗੇ ਦਰਸ਼ਨ ਲਾਲ ਜੀ, ਉਹਨਾਂ ਦੇ ਨਾਲ ਸਟੋਰ ਦੀ ਸੇਵਾ ਦਿੱਤੀ ਗਈ ਆ ਸਹਿਗਲ ਸਾਹਿਬ ਜੀ ਨੂੰ ਅਤੇ ਸੁਜੀਤ ਸ਼ਰਮਾ ਜੀ ਨੂੰ। ਨਾਲ ਦੇ ਨਾਲ ਤਿੰਨ ਇਹਨਾਂ ਦੇ ਅਧਿਅਕਸ਼ ਕਹਿ ਲਓ, ਸੁਪਰਵਾਈਜ਼ਰ ਕਹਿ ਲਓ, ਸਤੀਸ਼ ਸਲਵਾਨ ਜੀ ਅਤੇ ਜਿਹੜੇ ਆਪਣੇ ਜਗਮੋਹਨ ਜੀ ਅਤੇ ਰਮੇਸ਼ ਜੀ, ਇਹ ਤਿੰਨ ਇਹਨਾਂ ਦੀ ਸੁਪਰਵਿਜ਼ਨ ਕਰਨਗੇ। ਇਹ ਅਧਿਅਕਸ਼ ਦੇ ਰੂਪ ਦੇ ਵਿੱਚ ਇਹ ਕੰਮ ਕਰੇਗੀ ਕਮੇਟੀ। ਇਹ ਤੋਂ ਬਾਅਦ ਸ਼ਿਵਰਾਤਰੀ ਲਈ ਅਸੀਂ ਆਪਾਂ ਅੱਜ ਮੀਟਿੰਗ ਦੇ ਵਿੱਚ ਸਾਰਾ ਡਿਸਕਸ ਕੀਤਾ ਵੀ ਕੀ ਕੀ ਪ੍ਰੋਗਰਾਮ ਹੋਣਾ ਵਾ। ਜੈ ਸ਼੍ਰੀ ਰਾਮ।
ਸਾਰਿਆਂ ਦੀ ਸਹਿਮਤੀ ਹੋਈ ਇਕੱਠੀਆਂ ਤੇ?
ਬਿਲਕੁਲ, ਸਾਰਿਆਂ ਦੀ ਸਹਿਮਤੀ ਨਾਲ, ਪੁਰਾਣੇ ਜਿਹੜੇ ਮੈਂਬਰ ਨੇ ਉਹਨਾਂ ਦੀ ਸਹਿਮਤੀ ਦੇ ਨਾਲ ਹੀ ਇਹ ਵਿਸਤਾਰ ਹੋਇਆ। ਉਹ ਤੋਂ ਬਿਨਾਂ ਇਹ ਪੋਸੀਬਲ ਨਹੀਂ ਸੀਗਾ, ਕਿਉਂਕਿ ਰਜਿਸਟਰਡ ਬੋਡੀ ਹੈ ਕਿ ਇਹਨਾਂ ਦੀ ਸਹਿਮਤੀ ਦੇ ਨਾਲ ਇਹ ਸਾਰਾ ਕੰਮ ਹੋਇਆ ਅੱਜ ਮੰਦਿਰ ਦਾ ਸੁਧਾਰ ਕਰਨ ਦੇ ਲਈ। ਇਹਨਾਂ ਵੀ ਬੜਾ ਕੀਤਾ, ਬਾਕੀ ਜਿਹੜੇ ਮੈਂਬਰ ਬਣੇ ਨੇ ਅਸੀਂ ਵੀ ਸਾਥ ਦੇਵਾਂਗੇ ਇਹਨਾਂ ਦਾ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
मेरा नाम सुजीत शर्मा है, मैं बोर्ड वाले शिवाला मंदिर कमेटी में मेंबर हूँ। आज हमारी एक मीटिंग की गई जिसमें नए मेंबरों को ऐड किया गया, जिससे कि हम आगे आने वाले कामों को सुचारू रूप से चला सकें। आने वाले जन्माष्टमी के प्रोग्राम और पे हम अपने साथियों के साथ मिलकर जो आगे के सारे फंक्शन हैं वो सही तरह से मना सकें। आज काफ़ी मेंबरों का मतलब हुजूम लगा हुआ था यहाँ पे, जो हमारे विचार विचार एक दूसरे से सांझे किए गए और इसमें ये निकल के आया कि हम सबको मिलके हिंदू धर्म के लिए काम करना चाहिए। जय सभी सहमति के साथ ये कार्यक्रम आगे हुआ है और आगे भी ऐसे ही चलता रहेगा। जय।
ਹਾਂਜੀ ਪ੍ਰਧਾਨ ਜੀ, ਆਪਣਾ ਨਾਮ, ਜਿਹੜੀ ਅੱਜ ਦੀ ਮੀਟਿੰਗ ਹੋਈ ਉਹਦੇ ਬਾਰੇ ਦੱਸੋ।
ਮੈਂ ਜੀ ਮਹੇਸ਼ ਸ਼ਰਮਾ, ਮੰਦਰ ਕਮੇਟੀ ਸ਼ਿਵਾਲਾ ਬੋਰਡ ਵਾਲਾ ਸੇਵਕ। ਅੱਜ ਜਿਹੜੀ ਬੜੀ ਹੰਗਾਮੀ ਮਤਲਬ ਮੀਟਿੰਗ ਹੋਈ ਆ, ਕੁਛ ਮਸਲੇ ਸੀ ਮੰਦਰ ਦੇ ਆਉਣ ਵਾਲੇ ਦੇ ਆਪਣਾ ਆਉਣ ਵਾਲੀ ਮਹਾਂ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਅਤੇ ਆਪਸੀ ਗਠਬੰਧਨ ਦੇ ਵਿੱਚ ਪਿਆਰ ਭਰੀ ਜਿਹੜੀ ਸਭਾ ਮੀਟਿੰਗ ਹੋਈ ਆ। ਅੱਜ ਬੜੀ ਖੁਸ਼ੀ ਦੀ ਗੱਲ ਆ, ਸਾਰੇ ਮੈਂਬਰ ਆਪਣਾ ਇਕੱਠੇ ਹੋ ਕੇ ਬੈਠੇ ਆ ਅਤੇ ਵਿਚਾਰ ਆਪੋ ਆਪਣੇ ਵਿਚਾਰ ਸਾਰਿਆਂ ਨੇ ਦਿੱਤੇ ਆ। ਜੈ ਸ਼੍ਰੀ ਰਾਮ, ਜੈ ਸ਼ੰਕਰ। ਆਪਾਂ ਤਾਂ ਆਸ ਕਰਦਾ ਵੀ ਇਸੇ ਤਰ੍ਹਾਂ ਪਿਆਰ ਬਣਿਆ ਰਹੇ ਮੰਦਰ ਕਮੇਟੀ ਦਾ ਸਾਰਾ ਆਪਸ ਵਿੱਚ।
ਮੈਂ ਜਤਿੰਦਰ ਲਖਨਪਾਲ, ਅੱਜ ਸਮੂਹ ਇਲਾਕਾ ਨਿਵਾਸੀ ਬੋਹੜਵਾਲਾ ਸ਼ਿਵਾਲਾ ਮੰਦਿਰ ਵਿੱਚ ਇਕੱਤਰ ਹੋਏ। ਉਹਨਾਂ ਨੇ ਅੱਜ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਹੈ ਵੀ ਮੰਦਿਰ ਕਮੇਟੀ ਜੋ ਕਾਫੀ ਸਮੇਂ ਤੋਂ ਜਗਮੋਹਨ ਜੀ ਔਰ ਸ਼੍ਰੀ ਦਰਸ਼ਨ ਲਾਲ ਜੀ ਇਹਨਾਂ ਦੀ ਅਗਵਾਈ ਦੇ ਵਿੱਚ ਚੱਲ ਰਹੀ ਸੀ, ਬਹੁਤ ਅੱਛਾ ਇਹਨਾਂ ਨੇ ਕੰਮ ਆਪਣੀ ਡਿਊਟੀ ਨਿਭਾਈ ਹੈ। ਜਿੰਨਾ ਕਿ ਇਹਨਾਂ ਕੋਲ ਹੋ ਸਕਿਆ, ਇਹਨਾਂ ਨੇ ਆਪਣੇ ਤਨ ਮਨ ਧਨ ਨਾਲ ਸੇਵਾ ਕੀਤੀ ਹੈ। ਸਮੂਹ ਇਲਾਕਾ ਵਾਸੀਆਂ ਨੇ ਇਹਨਾਂ ਦੇ ਕੰਮ ਦੀ ਪ੍ਰਸ਼ੰਸਾ ਕੀਤੀ ਹੈ। ਇਸ ਸਮੇਂ ਕਮੇਟੀ ਦੇ ਵਿੱਚ ਬਹੁਤ ਵੱਡੀ ਘਾਟ ਸੀ, ਕਿਉਂਕਿ ਬਹੁਤ ਸਾਰੇ ਮੈਂਬਰ ਪੁਰਾਣੇ ਜੋ ਹੈ ਉਹ ਜਾਂ ਤਾਂ ਇੱਥੋਂ ਛੱਡ ਕੇ ਚਲੇ ਗਏ ਜਾਂ ਦੁਨੀਆ ਨੂੰ ਛੱਡ ਕੇ ਚਲੇ ਗਏ। ਇਸ ਕਰਕੇ ਇਹ ਮਹਿਸੂਸ ਕੀਤਾ ਗਿਆ ਵੀ ਇਹਨਾਂ ਦੋਵਾਂ ਸਾਥੀਆਂ ਦੀ ਜਿਹੜੀ ਹੈ ਉਹ ਮਦਦ ਲਈ ਇੱਕ ਨਵੀਂ ਟੀਮ ਤਿਆਰ ਕੀਤੀ ਜਾਵੇ। ਸੋ ਅੱਜ ਵੱਖ-ਵੱਖ ਜਿਹੜੇ ਕੰਮਾਂ ਲਈ ਟੀਮਾਂ ਤਿਆਰ ਕੀਤੀਆਂ ਗਈਆਂ ਨੇ। ਬਹੁਤ ਵਧੀਆ ਮਾਹੌਲ ਦੇ ਵਿੱਚ ਜਿਹੜੀ ਹੈ ਅੱਜ ਇਹ ਚੋਣ ਹੋਈ ਹੈ। ਸਾਰਿਆਂ ਨੇ ਸਰਬਸੰਮਤੀ ਨਾਲ ਬੈਠ ਕੇ, ਮਿਲ ਕੇ, ਇੱਕ ਦੂਜੇ ਦੀ ਸਹਿਮਤੀ ਨਾਲ ਇਹ ਟੀਮ ਤਿਆਰ ਕੀਤੀ ਹੈ ਔਰ ਆਸ ਕਰਦੇ ਆ ਵੀ ਇਹ ਟੀਮ ਜਿਹੜੀ ਹੈ ਹਮੇਸ਼ਾ ਆਪਣੇ ਮੰਦਰ ਦੀ ਸੇਵਾ ਲਈ, ਸਮਾਜ ਦੀ ਸੇਵਾ ਲਈ ਤਤਪਰ ਰਹੇਗੀ। ਧੰਨਵਾਦ।